ਜੀ ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਸੋ ਫੇਰ ਨਵੇਂ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਆ। ਆਪਾਂ ਤੁਹਾਨੂੰ ਪਤਾ ਜ਼ਿਆਦਾਤਰ ਬਲੌਗ ਵੱਡਾ ਤਾਂ ਨਹੀਂ ਬਣਾਈਦਾ ਕਿ ਯਾਰ ਚਲੋ ਇੱਦਾਂ ਡੇਲੀ ਭਾਵੇਂ ਦਿਨ ਦੇ ਦੋ ਪਾ ਲਈਏ, ਭਾਵੇਂ ਇੱਕ ਪਾ ਲਈਏ। ਆਪਾਂ ਮਿੰਨੀ ਬਲੌਗ ਤੋਂ ਹੀ ਕੰਮ ਸ਼ੁਰੂ ਕੀਤਾ ਵਾ। ਬਾਕੀ ਜਿਵੇਂ ਜਿਵੇਂ ਚੱਲਦੇ ਜਾਣਗੇ ਫਿਰ ਲੌਂਗ ਪਾਇਆ ਕਰਾਂਗੇ। ਤੇ ਸੋ ਗੱਲ ਇੱਦਾਂ ਆ ਕਿ ਅੱਜ ਦਿਵਾਲੀ ਦਾ ਦਿਨ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਮੇਰੇ ਵੱਲੋਂ ਲੱਖ ਲੱਖ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਸੋ ਮੈਂ ਵੀ ਬਸ ਹੁਣੇ ਸੁੱਤਾ ਉੱਠਿਆ ਸੀ ਥੋੜ੍ਹੇ ਟਾਈਮ ਤੱਕ, ਤੇ ਸੋ ਲੱਗਾ ਮੈਂ ਵੀ ਨਹਾਉਣ ਤੇ ਤਿਆਰ ਹੋ ਕੇ ਫਿਰ ਜਾਂਦੇ ਆ ਗਰਾਊਂਡ। ਤੁਹਾਨੂੰ ਪਤਾ ਹੀ ਆ ਕਿ ਗਰਾਊਂਡ ਨਾਲ ਆਪਣਾ ਬਹੁਤ ਪਿਆਰ ਆ। ਤੇ ਸੋ ਕੋਈ ਨਹੀਂ, ਬਲੌਗ ਦੇ ਨਾਲ ਜੁੜੇ ਰਹੋ। ਜਾਂਦੇ ਆ ਗਰਾਊਂਡ 'ਚ ਫਿਰ ਤਿਆਰ ਤਿਊਰ ਹੋ ਕੇ, ਤੇ ਉੱਥੇ ਵੀ ਆਪਾਂ ਦੀਵਾਲੀ ਮਨਾਉਣੀ ਆ ਵਧੀਆ ਤਰੀਕੇ ਨਾਲ ਪੂਰੀ ਮੈਨਾ ਐਂਡ ਤੇ ਬਲੌਗ ਦੇ ਨਾਲ ਜੁੜੇ ਰਹੋ। ਬਸ ਚੱਲੇ ਆ ਆਪਾਂ ਨਹਾ ਧੋ ਕੇ। ਲਓ ਵੀ ਮਿੱਤਰੋ, ਆਪਾਂ ਵੀ ਲਿਆ ਸੀ ਨਹਾ ਧੋ ਲਿਆ ਵਾ, ਠੀਕ ਹੈ ਜੀ, ਹਨਾ। ਤੇ ਹੁਣ ਬਸ ਗਰਾਊਂਡ ਦੀ ਤਿਆਰੀ ਹੈ ਤੇ ਉੱਧਰ ਸਾਡੀ ਮਾਤਾ ਕੱਢੀ ਜਾਂਦੀ ਆ ਪਕੌੜੇ, ਤੇ ਆਪਾਂ ਪਕੌੜੇ ਖਾ ਕੇ ਬਸ ਥੋੜ੍ਹਾ ਰੈਸਟ ਕਰਕੇ ਫਿਰ ਚਾਰ ਕੁ ਵਜੇ ਨੂੰ ਗਰਾਊਂਡ ਨੂੰ ਪਾ ਦੇਣੇ ਚਾਲੇ, ਤੇ ਫਿਰ ਗਰਾਊਂਡੇ ਵੀ ਜਾ ਕੇ ਮੈਂ ਨਾ ਦੀਵਾਲੀ ਲਾਉਣੀ ਆਪਾਂ ਤੇ ਵਧੀਆ ਇੰਜੋਇਮੈਂਟ ਕਰਨਾ ਆ। ਤੇ ਤੁਸੀਂ ਬਲੌਗ ਦੇ ਨਾਲ ਜੁੜੇ ਰਹਿਣਾ ਵਾ ਤੇ ਸਾਰਾ ਮਾਹੌਲ ਉੱਥੋਂ ਦਾ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲੋ ਵੀ ਮਿੱਤਰੋ, ਇੱਕ ਵਾਰੀ ਫਿਰ ਤੋਂ ਪਹੁੰਚ ਚੁੱਕੇ ਆਪਾਂ ਗਰਾਊਂਡ। ਸੋ ਤੇ ਸੋ ਜਿਹੜਾ ਅੱਜ ਦਾ ਆਪਾਂ ਵਰਕ ਆ ਉਹ ਨਹੀਂ ਲਾਉਣਾ। ਉਹ ਇਸ ਕਰਕੇ ਨਹੀਂ ਲਾਉਣਾ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਖੁਸ਼ੀ ਦਾ ਤਿਉਹਾਰ ਆ ਦੀਵਾਲੀ, ਜਿਹਦੇ ਕਰਕੇ ਆਪਾਂ ਗਰਾਊਂਡ ਦੇ ਵਿੱਚ ਪਹੁੰਚੇ ਆ ਦੀਵੇ ਜਲਾਉਣ ਵਾਸਤੇ। ਸੋ ਪਹਿਲਾਂ ਮੱਥਾ ਟੇਕਦੇ ਆ ਗਰਾਊਂਡ ਨੂੰ, ਵਾਹਿਗੁਰੂ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਸੋ ਆਪਣੇ ਵੀਰ ਭਰਾ ਪੂਰੀਆਂ ਮਨਾ ਫੋਟੋਆਂ ਡੇ ਆ ਖਿੱਚਣ। ਤੇ ਸੋ ਗਰਾਊਂਡ ਦੇ ਵਿੱਚ ਦੀਵਾਲੀ ਮਨਾਉਂਦੇ ਹੋਏ ਸਾਡੇ ਵੀਰ, ਇੱਧਰ ਵੇਖੋ ਮੋਮਬੱਤੀਆਂ ਲਾਉਂਦੇ ਹੋਏ, ਤੇ ਸੋ ਉੱਧਰ ਵੀ ਵੀਰ ਪ੍ਰੈਕਟਿਸ ਕਰਦੇ ਹੋਏ। ਸੋ ਬਲੌਗ ਦੇ ਨਾਲ ਜੁੜੇ ਰਹਿਣਾ ਪਊਗਾ ਤੁਹਾਨੂੰ, ਕਿਉਂਕਿ ਅੱਗੇ ਅੱਗੇ ਵੇਖੋ ਕੀ ਕੀ ਹੁੰਦਾ ਆ ਸਾਡੇ ਨਾਲ। ਤੇ ਸੋ ਸਾਡੇ ਉਸਤਾਦ ਪੂਰਾ ਸ਼ੂਟ ਕਰਵਾਉਂਦੇ ਪਏ ਆ ਪੱਗ ਮੈਂ ਨਾ ਉਸਤਾਦ ਨੇ ਪੂਰੀ ਗੱਡੀ ਅੱਜ। ਸਤਿ ਸ਼੍ਰੀ ਅਕਾਲ ਉਸਤਾਦ ਜੀ, ਕੀ ਹਾਲ ਜੀ? ਓਹੋ, ਏਅਰ ਫੋਰਸ ਵਾਲੇ ਵੀ। ਹੈਪੀ ਦੀਵਾਲੀ ਵੀਰ ਜੀ, ਹੈਪੀ ਦੀਵਾਲੀ ਜੀ। ਹੋਰ ਵੀਰ ਜੀ ਕੀ ਹਾਲ ਜੀ? ਹੈਪੀ ਦੀਵਾਲੀ ਵੀਰ ਜੀ, ਸਭ ਕਿਰਪਾ ਵੀਰ ਜੀ ਤੁਹਾਡੀ, ਤੁਸੀਂ ਸੁਣਾਓ? ਚੱਲਦਾ ਪਿਆ ਸ਼ੂਟ ਪੂਰਾ ਫਿਰ?
ਹਾਂਜੀ ਹਾਂਜੀ।
ਗੈਮੋ ਗੈਮ ਕੰਮ। ਲਓ ਵੀ ਮਿੱਤਰੋ, ਆ ਤੁਹਾਡੀ ਪੂਰੀ ਯਾਦਗਾਰ ਬਣਾਤੀ ਹੈ, ਜਦੋਂ ਮਰਜ਼ੀ ਵੀਡੀਓ ਕੱਢ ਕੇ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਤੁਸੀਂ ਵੀ ਸੋਚੋਗੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਦੀਵਾਲੀ ਮਨਾਈ ਸੀ, ਉਹ ਵੀ ਗਰਾਊਂਡ ਦੇ ਵਿੱਚ, ਠੀਕ ਹੈ ਜੀ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ। ਅੱਗੇ ਅੱਗੇ ਹਲੇ ਬੰਬ ਪਟਾਕੇ ਵੀ ਚੱਲਣੇ ਆ। ਸਾਡਾ ਸੁੱਖਾ ਵੀਰ ਜਿਹਨੇ ਕਿ ਅੱਜ ਬਹੁਤ ਜ਼ਿਆਦਾ ਟੌਰ ਕੱਢੀ ਹੋਈ ਆ, ਠੀਕ ਹੈ ਜੀ। ਤੇ ਉਹ ਵੀਰ ਆਪਣਾ ਗੋਰਾ।
ਗੋਰਾ ਨਿੱਬਰ ਵਿੰਡੀਆਂ, ਠੀਕ ਹੈ ਜੀ। ਤੂੰ ਮਾਮਾ ਪਿੱਛੇ ਭਰਾ ਪਾਰਟੀ ਕਰਦੇ ਹੋਏ ਦੀਵਾਲੀ ਦੇ ਤਿਉਹਾਰ ਤੇ ਨਾਠਾ ਵੀਰ। ਉਹ ਸੱਚੀ ਚੱਲ ਜਾਣਾ ਈ, ਉਹ ਸਾਲਾ ਚੱਲ ਜਾਣਾ ਈ ਹਲੇ।
ਓਏ ਸ਼ੋਟ ਵੀ ਚੱਲਦੇ ਈ, ਉਹ ਸ਼ੋਟ ਵੀ ਚੱਲਣ ਡੇ।
ਉਹ ਤੇਰੀ।
ਓਏ ਪੈਰ ਥੱਲੇ ਵੀ ਚੱਲ ਜਾਂਦੇ ਇਹੋ ਜਿਹੇ ਆ।
ਚੱਲ ਜਾਂਦੇ, ਚੱਲ ਜਾਂਦੇ।
ਹੋ ਗਈ ਡਿਆ ਵਾ।
ਉਹ ਨਿਕਲ ਆਇਆ ਸੀ। ਸੋ ਪਾਲਟੀਆਂ ਸ਼ਾਲਟੀਆਂ ਪੂਰੀਆਂ ਚੱਲਦੀਆਂ ਹੋਈਆਂ ਜੀ, ਦੇਖ ਸਕਦੇ ਜੀ ਦੀਵਾਲੀ ਦੀਆਂ। ਵੇਖੋ ਵੇਖੋ ਬੰਬ ਚੱਲਦੇ ਹੋਏ, ਮੈਂ ਨਾ ਪੂਰੀ ਤਾੜ ਤਾੜ ਕਰਾਉਂਦੇ ਹੋਏ ਸਾਡੇ ਵੀਰ।
ਉਹ ਬਣ ਗਈ, ਬਣ ਗਈ। ਇਹ ਇਹਦੇ ਵਿੱਚ ਕਾਰੇ ਤੇ ਰੱਖੋ, ਫੇਰ ਹੀ ਇਹ ਤਿਆਰ ਹੋਊਗੀ।
ਲੋ ਵੀ ਮਿੱਤਰੋ, ਮੈਂ ਨਾ ਪੂਰੀ ਜਗਮਗ ਹੁੰਦੀ ਹੋਈ ਸੋ ਦੀਵਾਲੀ ਦੀਆਂ ਤਿਆਰੀਆਂ ਗਰਾਊਂਡ ਦੇ ਵਿੱਚ ਮੋਮਬੱਤੀਆਂ ਦੀਵੇ ਲਾਉਂਦੇ ਹੋਏ।
ਹਾਂ, ਓਏ ਇਹ ਬਣਾਤੀ ਉਹ
ਉਹ ਨੁੱਕਰ ਤੇ ਰੱਖ।
ਇਹ ਬਣਾਤੀ ਮੈਂ।
ਇਹ ਇਹ ਮਜੇ ਇੱਕ ਇੱਕ ਹੋਰ ਇੱਥੇ ਲੱਗ ਜੇ ਨਾ, ਇੱਕ ਉੱਥੇ ਲੱਗ ਜੇ, ਇੱਕ ਉੱਥੇ ਲੱਗ ਜੇ, ਵਧੀਆ ਲੱਗੇ।
ਓਏ ਆ ਵੀ ਚੁੱਕੋ ਯਾਰ, ਆਹ ਦੋ ਕਿੰਨੇ ਇੱਥੇ ਜਗਾਈਆਂ ਵਾ।
ਜਾਂ ਸਿਰੇ ਤੇ
ਉਹ ਨਹੀਂ ਨਹੀਂ ਜਗਾਉਣ ਡਿਆ ਮੋਮਬੱਤੀਆਂ।
ਜਗਾਈਆਂ ਲੱਗੇ ਰਹਿਣ ਦੇ, ਕੋਈ ਨਹੀਂ, ਰਹਿਣ ਦੇ। ਓ ਯਾਰ ਉਹ ਮੋਮਬੱਤੀ ਤੋਂ ਜਗਾ ਲਈ ਦੀ ਹੋਈ ਦੀ ਆ ਆਰ ਪੂਰੀ ਕੰਦੇ ਪਰਾਂ ਇਹ ਇੱਕ ਇੱਥੇ ਸਾਲਿਆ ਉੱਥੇ ਵੀ ਰੱਖ, ਉੱਥੇ ਵੀ ਰੱਖ ਪੈਰ ਇੱਥੇ ਤੇ।
ਲਿਆ ਓਏ। ਉਹ ਏਦਾਂ ਨਹੀਂ ਪਤਾ ਲੱਗਣਾ।
ਉਹ ਨਾਲੇ ਨਾਲ ਕਰਤਾ ਨਾ ਇਹਨੇ ਅਕਸਰ ਸੰਘਣੇ ਬਣਾਉਣੇ ਸੀ ਦੂਰ ਦੂਰ।
ਤੇਰਾ ਭੈਣ ਦਾ ਮੋਟਰਸਾਈਕਲ ਖੜਨਾ ਮਹਿੰਗਾ ਪੈਣ ਡਿਆ ਮੈਨੂੰ।
ਕਿਹਦਾ ਕਿਹਦਾ?
ਤੇਰਾ ਤੇਰਾ ਉਹ
ਮੇਰਾ ਕਿੱਥੇ? ਉਹ ਐਵੇਂ ਇੰਨੀ ਦੂਰ ਜਾਣਾ ਮੈਂ।
ਯਾ ਤੂੰ ਤੇ ਸ਼ਦਾਈ ਆ ਤੇ
ਕਿੰਨੇ ਦਾ ਕਿੰਨੇ ਆਂਦਾ ਵਾ?
ਲੈਣ ਤਾਂ ਸ਼ਾਟ
ਬੰਬ ਵਿੱਚ ਆ, ਬੰਬ ਵਿੱਚ ਪਏ ਆ।
ਤੇਰਾ ਭਲਾ ਜੇ ਬੰਬ ਵੀ ਲੈਣ ਤੇ ਆ।
ਲਿਆਂਦੇ ਚਲਾਓ, ਫੜੋ ਪਏ ਆ, ਬੰਬ ਚਲਾਓਗਾ ਆ ਮੋਮਬੱਤੀ।
ਬੱਲੇ ਬੱਲੇ ਤੇਰੇ।
ਓਏ
ਓ ਓ ਪਹਿਲਾਂ ਇੱਧਰ ਤੇ ਆ ਕਰ ਲੋ ਯਾਰ।
ਓ ਯਾਰ ਰੋਜਾ ਪਹਿਲਾਂ ਓਏ
ਓ ਯਾਰ ਰੁਕ ਜਾ, ਪਹਿਲਾਂ ਮੋਮਬੱਤੀਆਂ ਦੇ।
ਬਲੌਗ ਚ ਚਲਾਉਣੇ, ਬਲੌਗ ਚ।
ਓ ਪਹਿਲਾਂ ਮੋਮਬੱਤੀਆਂ ਦੋ ਯਾਰ ਇੱਧਰ, ਚਲਾਉਨੇ ਚਲਾਉਨੇ ਬਾਅਦ ਚ।
ਆ ਚੰਡੋਲਾ ਫੜ, ਵਿੱਚ ਲੈ ਲੈਂਦੇ ਚੰਡੋਲਾ ਫੜ।
ਆ ਕੀ ਓਏ?
ਸਾਹਮਣੇ ਦੀ ਗਰਾਊਂਡ 'ਤੇ ਵੱਡਾ ਆ।
ਨਹੀਂ ਨਹੀਂ, ਆਰਮੀ ਵਧੀਆ ਕੱਲਾ
ਪੂਰਾ ਵੇ ਪੂਰਾ ਹੀ ਦੇਖਦਾ ਉਸਤਾਦ।
ਦੇਖੂਗਾ ਪੂਰਾ ਬਣਾਉਣ ਤਾਂ ਸਹੀ ਕਿਸੇ ਸਿਸਟਮ ਨਾਲ। ਲੋ ਵੀ ਮਿੱਤਰੋ, ਗਰਾਊਂਡ ਦੇ ਵਿੱਚ ਦੀਵਾਲੀ ਮਨਾਉਂਦੇ ਹੋਏ ਚੈੱਕ ਕਰ ਸਕਦੇ ਜੇ, ਆਰਮੀ ਲਿਖਿਆ ਭਰਾਵਾਂ ਨੇ। ਤੇ ਸੋ ਹਨੇਰਾ ਹੋਣ ਕਰਕੇ ਵੀਡੀਓ ਚੰਗੀ ਤਰ੍ਹਾਂ ਆ ਨਹੀਂ ਰਹੀ। ਤੇ ਸੋ ਹੁਣ ਲੱਗੇ ਆ ਬੰਬ ਚਲਾਉਣ। ਚੱਲ ਓਏ ਚਲਾ, ਛੱਡ ਪੈਰਾਸ਼ੂਟ ਇੱਕ।
ਛੋਟ ਵੀ ਚਲਾ ਦੇ, ਛੋਟ ਵੀ ਇਹਨੂੰ ਕਹਿ।
ਚਲਾਓ ਚਲਾਓ ਜਾਣ
ਉਹ ਗੱਲ ਸੁਣ ਅੰਮਿਆ,
ਪੈਰਾਸ਼ੂਟ।
ਵੀਰ ਆ ਵੀ ਚੜਾਈਏ ਨਾਲ ਹੀ।
ਹਾਂ ਹਾਂ, ਚੜਾ ਦੇ, ਚੜਾ ਦਿੰਨੇ, ਚੜਾ ਦਿੰਨੇ, ਲਿਆ।
ਨਹੀਂ ਨਹੀਂ ਉਸਤਾਦ ਜੀ, ਰਹਿਣ ਦੋ।
ਨਹੀਂ, ਆਪੇ ਭਰੀ ਜਾਣੀ ਆ।
ਆਪੇ ਭਰੀ ਜਾਣੀ ਆ।
ਭਰੀ ਗਈ, ਭਰੀ ਜਾਂਦੀ ਓਏ ਆ ਛੋਟ ਹੀ ਆ।
ਨਾ ਬਣਾ ਲਈ ਥੱਲੇ ਅੱਗ ਨਾਸਾ ਤੇ ਨਾ ਪਵਾ ਲਈ। ਆ ਕਿੱਥੋਂ ਖੋਲਦੇ ਉਸਤਾਦ? ਇੱਥੋਂ ਖੋਲਦੇ।
ਆਹੋ, ਸਿੱਧਾ ਰੱਖ ਕੇ ਚਲਾ।
ਕਿੱਧਰ ਚ ਇਦਾਂ
ਆਹੋ, ਇਦਾਂ ਹੱਥ 'ਚ ਚਲਾ, ਹੱਥ 'ਚ।
ਹੱਥ 'ਚ ਹੀ ਲਾਉਣਾ ਵਾ।
ਕੱਲ ਤੂੰ ਤੇ ਐ ਨੀ ਕੱਲ ਪਤਾ ਮੈਨੂੰ।
ਦੀ ਦੁਕਾਨ ਤੇ ਹਾਂ ਗੱਲ ਤੁਸੀਂ ਵੇਖਿਆ ਏ?
ਆ ਉੱਥੇ ਆਏ ਪਤਾ ਨੀ ਕਿੱਥੇ ਕਿੱਧਰ ਨੂੰ ਜਾਣ ਡਏ।
ਤੁਸੀਂ ਜਾਣ ਡੇ ਤੂੰ ਤੇ ਜੱਸ- ਤੁਸੀਂ ਤੇ ਜੱਸੀ।
ਨਹੀਂ, ਮੈਂ ਇਹਦੀ ਦੁਕਾਨ ਤੇ ਬੈਠਾ ਸੀ ਤੇ ਉੱਥੋਂ ਹੀ ਆਏ ਹੁਣ ਵੀ। ਤੇ ਹੁਣ ਅਮਰ ਕੋ ਹੁੰਦਾ ਨਹੀਂ।
ਦੋ ਲੈਂਦੇ ਆ। ਚਲੋ ਵੀ
ਨਾ
ਬੋਲੇ
ਕਾਲ ਥੱਲੇ ਆ ਰੱਖ ਉੱਤੇ।
ਬੋਲੇ।
ਰੱਖ ਜੇ ਕੋਈ ਤਾਂ ਹਵਾ ਪੈਂਦੀ ਆ, ਇੱਥੇ ਰੱਖ।
ਉਹ ਪਰੇ ਵੀਡੀਓ ਬਣਦੀ ਆ, ਸਾਈਡ ਹੋ।
ਸਾਨੂੰ ਪਤਾ ਨਹੀਂ ਤੁਸੀਂ ਆਏ ਆ ਇੰਡੀਆ ਖਾ, ਮੈਨੂੰ ਤੇ ਸੁੱਖ ਨੂੰ ਫੋਨ ਲਾਇਆ ਸੁੱਖ।
ਇਹ ਚ ਕੀ ਆ?
ਚਲੋ ਵੀ ਮਿੱਤਰੋ, ਹੁਣ ਸਾਡੀ ਘਰ ਨੂੰ ਵਾਪਸੀ ਆ ਤੇ ਸੋ ਘਰੇ ਜਾ ਕੇ ਵੀ ਦੀਵਾਲੀ ਮਨਾਉਣੀ ਆ, ਤਾਂ ਕਰਕੇ ਤੁਹਾਨੂੰ ਪਤਾ ਹੁਣ ਜ਼ਿਆਦਾ ਚਿਰ ਇੱਥੇ ਠਹਿਰ ਨਹੀਂ ਸਕਦੇ। ਸੋ ਚੱਲੇ ਆ ਹੁਣ ਘਰ ਨੂੰ ਤੇ ਉੱਥੇ ਵੀ ਜਾ ਕੇ ਦੀਵਾਲੀ ਮਨਾਉਣੀ ਆ। ਘਰ ਤੇ ਵੀ ਉਡੀਕਦੇ ਪਏ, ਫੋਨ ਆਈ ਜਾਂਦੇ ਆ। ਤੇ ਸੋ ਸੋ ਆਸ ਕਰਦੇ ਆ ਸਾਡਾ ਇਹ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਗਰਾਊਂਡ ਦਾ, ਤੇ ਸੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਅਗਲੇ ਵਲੋਗ ਲਈ ਰਹੋ ਤਿਆਰ। ਠੀਕ ਹੈ ਜੀ, ਹੈਪੀ ਦੀਵਾਲੀ ਸਾਰਿਆਂ ਨੂੰ, ਸੋ ਤੁਹਾਡੇ ਪਰਿਵਾਰ ਨੂੰ। ਠੀਕ ਆ, ਲਓ ਵੀ ਵਲੋਗ ਦੀ ਸਮਾਪਤੀ ਕਰਦੇ ਆ ਇੱਥੇ, ਤੇ ਸੋ ਅਗਲੇ ਵਲੋਗ ਦੇ ਨਾਲ ਤਦ ਤੱਕ ਕਰੋ ਇੰਤਜ਼ਾਰ।